ਤੇ ਇਹ ਤੇ ਇਹੋ ਹੀ ਨਹੀਂ ਵੀ ਰਾਜ ਹੀ ਕੀਤਾ, ਉਹਦਾ ਰਾਜ ਏਸ਼ੀਆ ਵਿੱਚ ਸਭ ਤੋਂ ਵੱਡਾ ਰਾਜ ਸੀ ਔਰ ਇੱਕ ਨੰਬਰ ਦਾ ਰਾਜ ਉਹਨਾਂ ਨੇ ਕੀਤਾ। ਇਸ ਸਥਾਨ ਤੇ ਇਹ ਸ਼ਹਿਰ ਜਿਹੜਾ ਆ ਦੀਨਾਨਗਰ, ਇਹ ਦੀਨਾਨਗਰ ਦਾ ਨਾਮ ਹੀ ਉਹਨਾਂ ਨੇ ਇਹਦਾ ਨਾਂ ਦੀਨਾ ਰੱਖਿਆ, ਦੀਨਾ ਬੇਗ ਨਾਂ ਸੀ ਇਹਦਾ। ਇਸ ਸ਼ਹਿਰ ਦਾ ਨਾਂ ਦੀਨਾਨਗਰ ਉਹਨਾਂ ਰੱਖਿਆ। ਇਸ ਤਖਤ ਤੇ ਬਹਿ ਕੇ ਉਹ ਇੱਥੇ ਦਰਬਾਰ ਲਾਇਆ ਕਰਦੇ ਸਨ। ਤਿੰਨ ਮਹੀਨੇ ਗਰਮੀਆਂ ਦੀ ਰਾਜਧਾਨੀ ਉਹਨਾਂ ਦੀ ਇੱਥੇ ਸੀ। ਨੌ ਮਹੀਨੇ ਲਾਹੌਰ ਤੋਂ ਰਾਜ ਚਲਾਉਂਦੇ ਸੀ, ਤਿੰਨ ਮਹੀਨੇ ਇੱਥੋਂ ਆਣ ਕੇ ਰਾਜ ਦੀ ਜਿਹੜੀ ਆ ਵਾਗਡੋਰ ਇੱਥੋਂ ਸੰਭਾਲਦੇ ਸੀ। ਉਸ ਮਹਾਨ ਰਾਜੇ ਦੇ ਇਸ ਖੰਡਰ ਹੋ ਚੁੱਕੇ ਤਖਤ ਨੂੰ, ਉਹਦੇ ਬਾਰਾਦਰੀ ਨੂੰ ਸੰਭਾਲਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਗੁਰੂ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਮਿਲੇ ਤੇ ਇਹ ਗੁਰੂ ਕਿਰਪਾ ਕਰੇ। ਅਰਦਾਸ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ, ਇਸ ਬਾਰਾਦਰੀ ਨੂੰ ਉਸੇ ਤਰ੍ਹਾਂ ਮੁੜ ਕੇ ਹਰਾ ਭਰਾ ਕਰ ਸਕੀਏ, ਇਹ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ।
ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਬਿਨਾਂ ਪੁੱਛਿਆਂ ਇੱਧਰ ਨਾ ਝਾਕਦੇ ਸਨ, ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਸਾਡੀ ਚਮਕਦੀ ਤੇਜ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਦੀਨ ਦੁਨੀਆ ਦੇ ਵਾਲੀ ਸਤਿਗੁਰੂ ਸਰਵਰੇ ਕਾਇਨਾਤ ਵਾਲੀਏ ਕੁਲ ਆਲਮ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਖਾਲਸਾ ਰਾਜ ਦੇ ਹਰਮਨ ਪਿਆਰੇ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਅੰਦਰ ਬਣੇ ਹੋਏ ਇਸ ਪਾਵਨ ਪਵਿੱਤਰ ਅਸਥਾਨਾਂ ਉੱਤੇ ਅੱਜ ਉਹਨਾਂ ਦੀ ਸਾਲਾਨਾ ਬਰਸੀ ਨੂੰ ਮਨਾਉਂਦਿਆਂ ਹੋਇਆਂ ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਬਖਸ਼ਿਸ਼ ਹੋਈ ਵਾਹਿਗੁਰੂ ਦੀ। ਸੰਪੂਰਨ ਭੋਗ ਭੋਗ ਉਪਰੰਤ ਅਲਾਹੀ ਬਾਣੀ ਦਾ ਸ਼ਬਦ ਕੀਰਤਨ ਆਪ ਗੁਰੂ ਕੀ ਸੰਗਤ ਨੇ ਸਰਵਣ ਕਰਨਾ ਕੀਤਾ ਹੈ। ਆਓ ਮਨ ਬਿਰਤੀ ਇਕਾਗਰ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਚੜ੍ਹਦੀ ਕਲਾ ਦੇ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਸਾਲਾਨਾ ਬਰਸੀ ਮਨਾ ਰਹੇ ਹਾਂ। ਇਲਾਕੇ ਦੇ
ਕਿਵੇਂ ਕਿਹਾ, ਔਰ ਮੈਂ ਇਹਨੂੰ ਤਿੰਨ ਚਾਰ ਵਾਰਾਂ ਪੜ੍ਹਿਆ ਔਰ ਬਿਲਕੁਲ ਠੀਕ ਗੱਲ ਜੇ ਮਾਨ ਸਾਹਿਬ ਨੇ ਕਿਹਾ, ਜਿਹੜਾ ਉਹ ਕਿਤਾਬਾਂ ਪੜ੍ਹਦਾ ਹੈ, ਜੇ ਉਹਦੇ ਅੱਖਾਂ ਨਮ ਨਹੀਂ ਹੁੰਦੀਆਂ, ਉਹਦੇ 'ਚ ਅੱਥਰੂ ਨਹੀਂ ਡਿੱਗਦੇ, ਤੇ ਫਿਰ ਉਹ ਸਿੱਖ ਨਹੀਂ। ਇੰਨਾ ਵੈਰਾਗ ਹੁੰਦਾ ਹੈ। ਤੇ ਦੂਜਾ ਵੈਰਾਗ ਕਦੋਂ ਆਇਆ? ਜਦੋਂ ਮੈਂ ਜੱਥਾ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਪਾਕਿਸਤਾਨ 'ਚ ਗਿਆ। ਪਾਰਟੀ ਆਗੂ ਮੈਨੂੰ ਟੌਹੜਾ ਸਾਹਿਬ ਨੇ ਬਣਾ ਕੇ ਲੈ ਕੇ, ਕੋਈ ਮੈਂ ਉਹਨਾਂ ਦੇ ਨਾਲ ਸੀ। ਤੋਂ ਮੈਂ ਉੱਥੇ ਜਾ ਕੇ, ਲੋਕੀ ਬਾਜ਼ਾਰਾਂ 'ਚ ਚੱਲ ਜਾਂਦੇ ਆ, ਕੋਈ ਕੱਪੜੇ ਖਰੀਦਣ ਚੱਲ ਜਾਂਦਾ, ਕੋਈ ਤਿੱਲੇਦਾਰ ਜੁੱਤੀਆਂ ਖਰੀਦਣ ਚੱਲ ਜਾਂਦਾ। ਮੈਂ ਦੋ ਘੰਟੇ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਤੇ ਜਿੱਥੇ ਸ਼ੇਰ ਸੁੱਤਾ, ਉੱਥੇ ਅੱਥਰੂ ਬਹੁਤ ਮਾਰੇ। ਮੈਨੂੰ ਇੰਨਾ ਦੁੱਖ ਲੱਗਾ ਤੇ ਸੀਤਲ ਸਾਹਿਬ ਦੀਆਂ ਉਹ ਲਾਈਨਾਂ ਯਾਦ ਆ ਗਈਆਂ, ਅਜੇ ਬਹੁਤੀ ਦੂਰ ਦੀ ਗੱਲ ਕੋਈ ਨਹੀਂ, ਕਦੀ ਅਸੀਂ ਵੀ ਸਾਂ ਤਖਤ ਤੇ ਤਾਜ ਵਾਲੇ, ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸੀ, ਸਾਡੇ ਅੱਗੇ ਝੁਕਦੇ ਸੀ ਕਈ ਨਵਾਬ ਸਾਰੇ, ਸੀਤਲ ਵਾਂਗ ਫਕੀਰਾਂ ਦੇ ਫਿਰਨਗੇ ਤਖਤ ਤਾਜ ਤਲਵਾਰ ਵਾਲੇ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਰਿਹਾਇਸ਼ ਹੁੰਦੀ ਸੀ। ਬੜੇ ਵਿਸਥਾਰ 'ਚ ਢਾਡੀ ਸਿੰਘਾਂ ਨੇ ਦੱਸਿਆ ਕਿ ਕਿੰਨਾ ਵੱਡਾ ਰਾਜ ਸੀ, ਕਿੰਨੀਆਂ ਤੋਪਾਂ ਸਨ, ਕਿੰਨੇ ਸੈਨਿਕ ਸਨ। ਸੋ ਜਿਹੜੀਆਂ ਪੰਜਾਹ ਤੋਂ ਵੱਧ ਛਾਉਣੀਆਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਸਨ, ਉਹਨਾਂ ਚੋਂ ਇੱਕ ਛਾਉਣੀ ਜਿਹੜੀ ਦੀਨਾਨਗਰ 'ਚ ਹੁੰਦੀ ਸੀ ਤੇ ਇੱਥੇ ਤੋਪਖਾਨਾ, ਉਹ ਵੀ ਆਰਟਲਰੀ ਜਿਹੜੀ, ਉਹ ਵੀ ਇੱਥੇ ਮੌਜੂਦ ਹੁੰਦੀ ਸੀ। ਸੋ ਦੀਨਾਨਗਰ ਬਰਸੀ ਮਨਾਉਣ ਦਾ ਮਕਸਦ ਜਿੱਥੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰਨਾ ਏ, ਕਿਉਂਕਿ ਇਹ ਜਿਹੜੀ ਥਾਂ ਏ, ਇਹ ਸ਼ਹਿਰ ਏ, ਬੜਾ ਇਤਿਹਾਸਕ ਸ਼ਹਿਰ ਏ।
ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ ਦੇ ਘਰ ਗੁਜਰਾਂਵਾਲਾ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ।
ਬਾਰਾਂ ਸਾਲ ਦੇ ਸੀ ਜਦੋਂ ਪਿਓ ਦਾ ਸਾਇਆ ਉੱਠ ਗਿਆ। ਕੁਝ ਸਮੇਂ ਬਾਅਦ ਇਹਨਾਂ ਦੀ ਸ਼ਾਦੀ ਬੀਬੀ ਮਹਿਤਾਬ ਕੌਰ ਸੁਪੁੱਤਰੀ ਬੀਬੀ ਸਰਦਾਰਨੀ ਸਦਾ ਕੌਰ ਨਾਲ ਹੋਈ ਤੇ ਸਰਦਾਰਨੀ ਸਦਾ ਕੌਰ ਨੇ ਆਪਣੇ ਸਾਰੇ ਜੀਵਨ ਦਾ ਤਜਰਬਾ, ਆਪਣੀ ਸੂਝ-ਬੂਝ ਤੇ ਰਾਜਨੀਤਿਕ ਸੋਚ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਇਸ ਕਦਰ ਭਰ ਦਿੱਤੀ ਕਿ ਸਾਰਾ ਸੰਸਾਰ, ਸਾਰੀਆਂ ਸਿੱਖ ਸੰਸਥਾਵਾਂ, ਉਸ ਵੇਲੇ ਦੀਆਂ ਮਿਸਲਾਂ ਮਹਾਰਾਣੀ ਸਦਾ ਕੌਰ ਦੀਆਂ ਸਦੀ ਰਿਣੀ ਰਹੀਆਂ।
ਵਿਰਾਸਤੀ ਮੰਚ ਬਟਾਲਾ ਨੇ ਕੁਝ ਟੀਚੇ ਮਿੱਥੇ। ਟੀਚੇ ਇਹ ਮਿੱਥੇ ਕਿ ਕਿਸੇ ਵੀ ਧਰਮ ਦੀ ਜਾਂ ਕਿਸੇ ਵੀ ਵਿਰਸੇ ਜਾਂ ਕਿਸੇ ਵੀ ਕੋਈ ਵਿਰਾਸਤ ਬਰਬਾਦ ਹੋ ਰਹੀ ਆ ਤਾਂ ਉਹਨੂੰ ਸਾਂਭਿਆ ਜਾਵੇ। ਤੇ ਸਭ ਤੋਂ ਪਹਿਲਾਂ ਸਾਡੇ ਅੱਗੇ ਜਿਹੜੀ ਚੁਣੌਤੀ ਸੀ, ਉਹ ਸੀ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ। ਬਾਰਾਂਦਰੀ ਆਏ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਾਂਦੇ ਰਾਜ ਨੂੰ ਵੇਖ ਕੇ ਅੱਖਾਂ 'ਚੋਂ ਅੱਥਰੂ ਡਿੱਗਦੇ ਨੇ ਨਾ, ਇਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ ਵੇਖ ਕੇ ਜਦੋਂ ਅਸੀਂ ਪਹਿਲੇ ਦਿਨ ਆਏ, ਸਾਡੇ ਅੱਥਰੂ ਡਿੱਗੇ।